ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਲੇਆਣੇ ਪਿੰਡ ਤੋਂ ਸੰਗਤ ਸਾਰੇ ਪਿੰਡ ਦੇ ਸਹਿਯੋਗ ਨਾਲ ਲੰਗਰ ਲੈ ਕੇ ਆਈ ਹੈ ਜੀ। ਇੱਥੇ ਮਹਾਂਪੁਰਸ਼ਾਂ ਦਾ ਦੁੱਲੇਆਣੇ ਵਾਲਿਆਂ ਦਾ ਲੰਗਰ ਚੱਲਦਾ ਜੀ। ਤਿੰਨ ਚਾਰ ਪਿੰਡਾਂ ਦਾ ਹੋਰ ਆਉਂਦਾ ਜੀ ਲੰਗਰ। ਅੱਜ ਸੇਵਾ ਲੈ ਕੇ ਅਸੀਂ, ਪਾਣੀ ਹੈ ਜੀ, ਆਟਾ ਹੈ, ਬਿਸਕੁਟ ਹੈ ਜੀ। ਹੋਰ ਵੀ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਦਾਨ ਕਰੋ। ਇੱਥੋਂ ਲੰਗਰ ਬਣਾ ਕੇ ਅੱਗੇ ਪੱਕਿਆ ਹੋਇਆ ਲੰਗਰ ਭੇਜਿਆ ਜਾਂਦਾ ਜੀ। ਇੱਕ ਸੰਗਤ ਨੂੰ ਬੇਨਤੀ ਇਹ ਹੈ ਜੀ, ਸਿਲੰਡਰਾਂ ਦੀ ਸੇਵਾ ਵੱਧ ਤੋਂ ਵੱਧ ਕਰੋ। ਸਿਲੰਡਰਾਂ ਬਿਨਾਂ ਕੋਈ ਚੀਜ਼ ਬਣਦੀ ਵੀ ਨਹੀਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ, ਇਹ ਸਾਰੇ ਸਿੰਘ ਇਕੱਠੇ ਹੋ ਕੇ ਪਿੰਡ ਲਾਲੇਆਣਾ, ਹਲਕਾ ਤਲਵੰਡੀ ਸਾਬੋ, ਜ਼ਿਲ੍ਹੇ ਬਠਿੰਡੇ ਤੋਂ ਆਏ ਨੇ। ਤੇ ਸੇਵਾਦਾਰ ਇਹ ਬਾਬਾ ਜੀ ਆ ਗੁਰੂ ਘਰ ਵਾਲੇ, ਤੇ ਸਾਰੇ ਹੀ ਆਪਣਾ ਨਾਲ ਹੀ ਸੇਵਾਦਾਰ ਇੱਧਰ ਜੱਜਲ ਵਾਲੇ ਲੱਗੇ ਹੋਏ ਆ, ਇੱਧਰ ਆਪਣੇ ਸੇਵਾਦਾਰ ਲੱਗੇ ਹੋਏ ਨਾਲ ਹੀ। ਇਹ ਤਾਂ ਪੱਕੀ ਡਿਊਟੀ ਇਹਨਾਂ ਦੀ। ਤੇ ਇੱਧਰ ਰੋਟੀ ਦਾ ਤੁਹਾਨੂੰ ਦੱਸਿਆ ਹੀ ਹੈ ਵੀ ਲੰਗਰ ਤਿਆਰ ਹੋ ਰਿਹਾ, ਤਾਂ ਫੇਰ ਹੀ ਸਾਰਾ ਹੋ ਰਿਹਾ। ਬਾਕੀ ਰਾਸ਼ਨ ਚੱਲ ਹੀ ਰਿਹਾ ਸਾਰਾ। ਤੁਸੀਂ ਵੀ ਕਹੋਗੇ ਰਾਸ਼ਨ ਵੱਲ ਇਹ ਰੋਜ਼ ਵੀਡੀਓ ਬਣਾ ਕੇ ਪਾ ਦਿੰਦਾ ਜਾਂ ਲੰਗਰ ਦੀ। ਇਹ ਤਾਂ ਆਪਾਂ ਦੱਸਣਾ ਹੁੰਦਾ ਵੀ ਲੰਗਰ ਹਜੇ ਤਾਂ ਚੱਲ ਰਿਹਾ। ਤੇ ਦਿਖਾਉਂਦਾ ਮੈਂ ਤਾਂ ਹੁੰਦਾ ਵੀ ਕਿੰਨੇ ਮਹੀਨੇ ਦਾ ਇਹ ਰਾਸ਼ਨ ਪਿਆ ਆਪਣੇ ਕੋਲੇ। ਜਿਵੇਂ ਹੁਣ ਆਪਣਾ ਆਪਾਂ ਖਬਰਾਂ ਸੁਣਦੇ ਹਾਂ, ਕੁਝ ਵੀ ਹੈ, ਕਦੇ ਪਾਣੀ ਵੱਧ ਜਾਂਦਾ, ਕਦੇ ਘਟ ਜਾਂਦਾ, ਵੀ ਕੱਲ੍ਹ ਨੂੰ ਐ ਨਹੀਂ ਪਤਾ ਵੀ ਵੱਧ ਸਕਦਾ, ਕੋਈ ਨੁਕਸਾਨ ਹੋਵੇ, ਤਾਂ ਫਿਰ ਵੀ ਇਹ ਲੰਗਰ ਤਾਂ ਹੁਣ ਜਦੋਂ ਚੱਲ ਪਿਆ ਤੇ ਚੱਲਦੇ ਹੀ ਰਹਿੰਦੇ ਹੁੰਦੇ ਆ। ਸਵੇਰ ਦਾ ਟਾਈਮ ਆ ਬਾਈ ਜੀ, ਹੁਣ ਲੰਗਰ ਪ੍ਰਸ਼ਾਦਾ ਤਿਆਰ ਹੋਣ ਲੱਗ ਗਿਆ। ਉਹੀ ਹੁਣ ਪਿੰਡਾਂ ਦੇ ਵਿੱਚ ਜਾਣਾ, ਜਿੱਥੇ ਇੱਥੇ ਜਿਹੜੇ ਪਿੰਡਾਂ ਦੇ ਵਿੱਚ ਆਪਾਂ ਲਿਆਨੇ ਆ ਤੇ ਉੱਥੇ ਹੀ ਪ੍ਰਸ਼ਾਦਾ ਚੱਲ ਰਿਹਾ। ਤੇ ਅੱਜ ਬਾਬਾ ਜੀ ਕਹਿੰਦੇ ਉਧਰਲੇ ਕੰਮ ਵਾਲਾ ਪੁਲ ਲੰਘ ਕੇ ਤੇ ਗਾਂਹ ਵਾਲੇ ਪਿੰਡਾਂ 'ਚ ਜਾਇਓ, ਉਧਰ ਕੋਈ ਗਿਆ ਨਹੀਂ ਹੈਗਾ। ਉਧਰ ਹੀ ਜਾਈਏ ਬਾਬਾ ਜੀ?
ਉੱਧਰ ਹੀ ਜਾਣਾ ਆਪਾਂ।
ਠੀਕ ਹੈ ਜੀ।
ਆਹ ਸੇਵਾਦਾਰ ਆਏ ਲਾਲੇਆਣੇ ਤੋਂ ਰਾਸ਼ਨ ਲੈ ਕੇ ਆਪਣਾ।
ਤੇ ਉਧਰ ਨੂੰ ਜਾ ਰਹੇ ਹਾਂ ਆਪਾਂ ਲੰਗਰ ਲੈ ਕੇ ਅੱਜ। ਇਹ ਕੰਮ ਵਾਲਾ ਪੁਲ ਲੰਘ ਕੇ 10 ਪਿੰਡ ਅੱਗੇ ਆ ਜਾਂਗੜ ਭੈਣੀ। ਤੇ ਸੇਵਾਦਾਰ ਸਾਡੇ ਤਿਆਰ ਹੀ ਹੁੰਦੇ ਸਾਰੇ, ਬਸ ਆਪ ਹੀ ਰੋਟੀ ਖਾਣਾ ਤਿਆਰ ਕਰਨਾ ਤੇ ਆਪ ਹੀ ਗਾਹਾਂ ਵਰਤਾਉਣਾ ਪਿੰਡਾਂ 'ਚ, ਘਰਾਂ 'ਚ ਜਾ ਕੇ।
ਤੇ ਇੱਧਰੋਂ ਪੇੜੇ ਕੱਟੇ ਜਾਂਦੇ ਨੇ। ਪੱਕੀ ਡਿਊਟੀ ਵਾਲੇ ਬੰਦੇ ਆ। ਮਾਹੀ ਨੰਗਲ ਵਾ ਪੱਕੀ ਸੇਵਾਦਾਰੀ ਹੋ ਗਏ। ਤੇ ਇੱਧਰ ਬਾਪੂ ਦੇਖ ਲਓ, ਵੱਡੀ ਉਮਰ ਦਾ ਨਾਲੇ। ਕਿੰਨੀ ਕੁ ਉਮਰ ਹੋ ਬਾਪੂ ਜੀ? ਕਿੰਨੀ ਕੁ ਉਮਰ ਹੋ ਤੁਹਾਡੀ?
81 ਸਾਲ।
81 ਸਾਲ। ਲੈ ਐਂ ਫਿਰਦੇ ਆ ਕਿੱਲ ਵਾਂਗੂ ਐਵਾਂ। ਤੇ ਹੁਣ ਵਾਲਾ ਤਾਂ ਬਸ ਬਸ ਉਮਰ ਤਾਂ ਭਾਵੇਂ ਵਧੇ ਘਟੇ, ਬਸ ਉਹ ਗੱਲ ਨਹੀਂ ਬਣਦੀ।
ਇਹ ਸਾਡੇ ਬਾਬਾ ਜੀ ਆ ਪੁਰਾਣੇ।
ਹਾਂ ਜੀ, ਚੰਗੇ ਸੇਵਾਦਾਰ ਆਏ।
ਆਹ ਹੁਣ ਦਾ ਕੰਮ ਖਤਮ ਹੋਇਆ ਪਿਆ ਹੈਗਾ।
ਖਤਮ ਆ, ਸਹੀ ਗੱਲ ਆ ਜੀ।
ਨਸ਼ਿਆਂ 'ਚ ਪੈ ਗਏ।
ਹਾਂ ਜੀ।
ਸਹੀ ਗੱਲ ਹੈ।
ਤੇ ਆ ਦੇਖੋ ਰੋਟੀਆਂ ਕਿਵੇਂ ਬਣਦੀਆਂ ਹੈਂ।
ਤੇ ਪੁਰਾਣੇ ਬੰਦੇ ਸੇਵਾ ਕਰਦੇ ਆ।
ਹਾਂ ਜੀ।
ਨਵੇਂ ਤਾਂ ਗਏ ਕੰਮ ਖਤਮ।
ਸਹੀ ਗੱਲ ਹੈ ਜੀ। ਬੋਲੋ ਜੀ। ਇੱਧਰ ਮੇਰੇ ਭਰਾ, ਇਹ ਬਾਬਾ ਜੀ ਕਿੱਥੋਂ ਆਏ ਨੇ?
ਲਾਲਿਆਂ ਤੋਂ।
ਲਾਲਿਆਣੇ ਪਿੰਡ ਤੋਂ ਸੇਵਾਦਾਰ ਆਏ ਨੇ।
ਰਾਸ਼ਨ ਲੈ ਕੇ।
ਰਾਸ਼ਨ ਲੈ ਕੇ ਆਏ ਨੇ, ਕੁਛ ਪਾਣੀ ਆ।
ਤੇ ਹੋਰ ਵੀ ਸਮਾਨ ਹੈਗਾ।
ਹੋਰ ਵੀ ਸਮਾਨ ਅੱਜ ਮਤਲਬ ਪਿਕਅਪ ਇੱਕ ਗੱਡੀ ਇੱਧਰ ਹੈਗੀ। ਠੀਕ ਆ ਬਾਈ, ਇੱਕ ਗੱਡੀ ਇੱਧਰ ਹੈ ਪਿਕਅਪ ਦੀ ਤੇ ਇੱਕ ਉੱਧਰ ਬੈਕ ਸਾਈਡ ਖੜੀ ਹੈ।
ਇਹ ਕਹਿੰਦੇ ਅਸੀਂ ਲੰਗਰ ਲੈ ਕੇ ਜਾਵਾਂਗੇ, ਲੰਗਰ ਵਰਤਾ ਕੇ ਆਵਾਂਗੇ।
ਹਾਂ, ਲੰਗਰ ਵਰਤਾ ਕੇ ਆਉਣਾ ਜੀ ਇੱਧਰ।
ਹਾਂ।
ਠੀਕ ਹੈ ਜੀ।
ਇਹ ਕਹਿੰਦੇ ਅਸੀਂ ਆਪ ਸੇਵਾ ਕਰਕੇ ਆਵਾਂਗੇ।
ਠੀਕ ਹੈ ਜੀ।
ਹਾਂ।
ਲੈ ਸੇਵਾਦਾਰ ਆਪ ਸੇਵਾ ਕਰਨ ਜਾਣਗੇ। ਤੇ ਹੁਣ ਉਤਾਰੀ ਜਾਂਦੇ ਆ, ਪਾਣੀ ਥੋੜਾ ਜ਼ਿਆਦਾ ਸੀਗਾ, ਪਾਣੀ ਦਾ ਕਰਕੇ ਪਾਣੀ ਉਤਾਰ ਕੇ ਫਿਰ ਇਹਦੇ ਵਿੱਚ ਰਾਸ਼ਨ ਵੀ ਰੱਖਣਾ ਤੇ ਰੋਟੀ ਵੀ ਰੱਖਣੀ ਹੈ। ਤੇ ਸਾਰੇ ਸੇਵਾਦਾਰ ਆ, ਬਜ਼ੁਰਗ ਆ, ਵੱਡੀ ਉਮਰ ਦੇ ਆ, ਤੇ ਪਰ ਫਿਰਦੇ ਉਵੇਂ ਹੀ ਆ ਘੋੜੇ ਵਾਂਗੂ ਜਮਾਂ, ਕਿਉਂ ਖੁਰਾਕਾਂ ਪੁਰਾਣੀਆਂ ਖਾਧੀਆਂ ਇਹਨਾਂ ਨੇ। ਤੇ ਹੁਣ ਵਾਲੇ ਤਾਂ ਬਸ ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ ਵੀ, ਵੀ ਕਾਹਦੇ ਵਿੱਚ ਹੋ ਗਏ, ਸਰੀਰ ਆਪਦਾ ਤਿਆਰ ਕਰਨ ਚ ਹੋ ਗਏ।
ਸਾਲੇ ਕੁੱਤੇ ਨੇ। ਬੈਠੋ ਬੈਠੋ ਇੱਥੇ।